Pind kale ke ਬਲੌਗ 'ਚ ਬਹੁਤ ਬਹੁਤ ਧੰਨਵਾਦ ਜੀ। ਹੋਰ ਸੁਣਾਓ ਤੁਸੀਂ ਕਿਵੇਂ, ਠੀਕ ਠਾਕ ਹੋ ਜੀ? ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਅੱਜ ਆਪਾਂ ਬਣਾਉਣ ਲੱਗੇ ਹਾਂ ਪੰਜੀਰੀ ਤੇ ਮੈਂ ਕਿਹਾ ਮੈਂ ਆਪਣੀਆਂ ਭੈਣਾਂ ਨਾਲ ਵੀ ਜ਼ਰੂਰ ਸ਼ੇਅਰ ਕਰਾਂ। ਤੇ ਲਓ ਜੀ, ਤੇ ਟਾਈਮ ਹੋ ਗਿਆ ਸ਼ਾਮ ਦੇ 4 ਵੱਜ ਗਏ ਤੇ ਸਾਗ ਆਪਣਾ ਬਣ ਕੇ ਰੈਡੀ ਆ। ਲਓ ਜੀ, ਦੇਖੋ, ਸਾਗ ਆਪਣਾ ਬਣ ਗਿਆ। ਮੁੜ ਕੇ ਪੰਜੀਰੀ ਤੋਂ ਬਾਅਦ ਫੇਰ ਧਰ ਦਾਂਗੇ। ਥੋੜ੍ਹਾ ਸੇਕ ਆਲਣ ਪਾ ਕੇ ਆਪਾਂ ਥੱਲੇ ਲਾਤਾ। ਤੇ ਲਓ ਜੀ, ਇਹ ਆਪਣੇ ਚੁੱਲ੍ਹੇ 'ਚ ਅੱਗ ਮੱਚੀ ਜਾਂਦੀ ਆ। ਤੇ ਆਪਾਂ ਹੁਣ ਤੁਹਾਨੂੰ ਦਿਖਾਉਣੇ ਆ ਸਮਾਨ। ਆਪਾਂ 1 ਕਿਲੋ ਘਿਓ ਦੀ ਬਣਾਵਾਂਗੇ ਆਪਾਂ ਵੇਸਣ ਦੀ ਤੇ 1 ਕਿਲੋ ਘਿਓ ਦੀ ਬਣਾਵਾਂਗੇ ਆਪਾਂ ਆਟੇ ਦੀ, ਕਿਉਂਕਿ ਆਪਾਂ ਪਹਿਲੀ ਵਾਰ ਬਣਾਉਣ ਲੱਗੇ ਆ ਵੇਸਣ ਦੀ। ਤੇ ਪਹਿਲੀ ਵਾਰ ਆਪਾਂ ਵੇਸਣ ਦੀ ਬਣਾਉਣ ਲੱਗੇ ਆ। ਮੈਂ ਤੁਹਾਨੂੰ ਕੱਲ੍ਹ ਵੀ ਦੱਸਿਆ ਸੀ, ਮੈਨੂੰ ਛਿੱਕਾਂ ਥੋੜ੍ਹੀਆਂ ਲੱਗ ਜਾਂਦੀਆਂ ਤੇ ਕਹਿੰਦੇ ਵੀ ਵੇਸਣ ਖਾਵੇ ਤੇ ਵੀ ਰੇਸ਼ਾ ਰੂਸ਼ਾ ਠੀਕ ਹੋ ਜਾਂਦਾ। ਤੇ ਮੈਂ ਕਿਹਾ ਵੀ ਚਲੋ ਆਪਾਂ ਵੇਸਣ ਦੀ ਬਣਾ ਲੈਂਦੇ ਹਾਂ। ਗੁਰਪ੍ਰੀਤ, ਮੈਨੂੰ ਥੋੜ੍ਹਾ ਜਿਹਾ ਆਟਾ ਫੜਾ ਕੇ ਜਾਈਂ ਤੇ ਆਪਾਂ ਵਿੱਚ ਥੋੜ੍ਹਾ ਜਿਹਾ ਆਟਾ ਪਾ ਲਾਂਗੇ ਤੇ ਬਸ ਪਾਵਾਂਗੇ ਵੇਸਣ, ਕਿਉਂਕਿ ਪਹਿਲੀ ਵਾਰ ਬਣਾਉਣ ਲੱਗੇ ਆ, ਕਦੇ ਬਣਾਈ ਨਹੀਂ ਹੈਗੀ। ਤੇ ਆਪਾਂ ਬਣਾਈ ਨਹੀਂ ਕਦੇ। ਦੇਖੋ ਜੀ, ਤੇ ਬਸ ਤੁਹਾਨੂੰ ਸਮਾਨ ਦਿਖਾ ਦਿੰਦੇ ਕੀ ਪਾਉਣੇ ਆ। ਆਪਾਂ ਬਣਾ ਡਰਾਈ ਫਰੂਟ ਤੇ ਆਹ ਫੁੱਲ ਮਖਾਣੇ ਆਪਾਂ ਪੀਹ ਲਏ ਤੇ ਆਹ ਆਪਾਂ ਦੇਸੀ ਖੰਡ ਡੱਬੇ 'ਚ ਪਾ ਲਈ। ਤੇ ਆਪਾਂ ਜਿਹੜੀ ਆਟੇ ਦੀ ਬਣਾਵਾਂਗੇ, ਉਹ ਸ਼ੱਕਰ ਪਾਵਾਂਗੇ ਵਿੱਚ। ਆਹ ਸ਼ੱਕਰ ਆ ਤੇ ਇਹ ਬੇਸਣ ਆ, ਕੁਛ ਇਹ ਪੈਕਟ 'ਚ, ਡੱਬੇ 'ਚ। ਤੇ ਆਹ ਸਮਾਨ ਆ, ਜਿਵੇਂ ਆਹ ਸੁੰਢ ਹੋ ਗਏ, ਫੁੱਲ ਸੁਪਾਰੀ ਹੋ ਗਈ, ਆਹ ਦੇਖ ਲਓ, ਆਹ ਸਮਾਨ ਆ, ਚਾਰ ਚੀਜ਼ਾਂ ਨਹੀਂ, ਪੰਜ ਚੀਜ਼ਾਂ ਵਾ। ਤੇ ਕੁਛ ਆਪਾਂ ਆਹ ਪਾ ਲਏ, ਕੁਛ ਡਰਾਈ ਫਰੂਟ ਪਾਵਾਂਗੇ, ਕਿਉਂਕਿ ਬੱਚੇ ਨਾ ਪਨੀਰੀ ਬਹੁਤ ਘੱਟ ਖਾਂਦੇ, ਫਿਰ ਤਾਂ ਸਮਾਨ ਥੋੜ੍ਹਾ ਜਿਹਾ ਘੱਟ ਹੀ ਪਾਉਣੇ ਹੁੰਦੇ ਆ। ਤੇ ਲਓ ਜੀ, ਤੁਸੀਂ ਵੇਖੋ ਅਸੀਂ, ਲਓ ਜੀ, ਪਾ ਨਾ ਘਿਓ ਪਾ ਲਈਏ ਤੇ ਫਿਰ ਆਪਾਂ ਤੁਹਾਨੂੰ ਮਿਲਦੇ ਹਾਂ ਜੀ। ਹੁਣ ਆਪਾਂ ਭੁੰਨੀ ਜਾਂਦੇ ਬੇਸਣ, ਆਪਾਂ ਥੋੜ੍ਹਾ ਜਿਹਾ ਪਾ ਲਿਆ ਸੀ ਆਟਾ ਇਹ 'ਚ। ਦੇਖੋ ਜੀ, ਇਸ ਤਰ੍ਹਾਂ ਆਪਾਂ ਭੁੱਜੀ ਜਾਂਦਾ। ਆਪਾਂ ਪਾਈਆ ਕੁ ਪਾ ਲਿਆ, ਅੱਧਾ ਕੁ ਕਿਲੋ ਪਾ ਲਿਆ ਸੀਗਾ, ਥੋੜ੍ਹਾ ਅੱਧਾ ਕਿਲੋ ਨਹੀਂ, ਥੋੜ੍ਹਾ ਜਿਹਾ ਪਾ ਲਿਆ ਸੀ ਆਪਾਂ ਕੌਲੀ 'ਚ ਪਾ ਕੇ ਵੀ। ਕੁਛ ਬੇਸਣ ਸੀ, ਕਿਲੋ ਘਿਓ ਸੀਗਾ, ਘਿਓ ਥੋੜ੍ਹਾ ਜਿਹਾ ਕਿਲੋ ਤੋਂ ਜ਼ਿਆਦਾ ਹੀ ਸੀਗਾ। ਲਓ ਜੀ, ਹੁਣ ਆਪਾਂ ਇਹਨੂੰ ਬਣਾਈ ਜਾਂਦੇ ਹਾਂ। ਜਦੋਂ ਬਣ ਕੇ ਰੈਡੀ ਹੋ ਗਿਆ, ਫਿਰ ਤੁਹਾਨੂੰ ਦਿਖਾਵਾਂਗੇ। ਦੇਖੋ, ਇੱਧਰ ਆਪਣਾ ਸਾਗ ਫਿਰ ਹਿਲਾ ਦਈਏ, ਹੇਠਾਂ ਅੱਗ ਜਿਹੀ ਪਾਈ ਸੀ।
ਆਪਾਂ ਵੇਸਣ ਦੀ ਪੰਜੀਰੀ ਪਹਿਲੀ ਵਾਰ ਬਣਾਉਣ ਲੱਗੇ ਹਾਂ, ਕਦੇ ਬਣਾਈ ਨਹੀਂ। ਦੇਖੋ ਟੇਸਟ ਕਿਹੋ ਜਿਹਾ ਹੁੰਦਾ ਖਾਣ ਦਾ। ਆਪਾਂ ਤਾਂ ਜ਼ਿਆਦਾਤਰ ਦੂਜੀ ਹੀ ਬਣਾਉਣੇ ਹੁੰਦੇ ਆ। ਲਓ ਜੀ, ਆਪਣੀ ਅੱਗ ਮੱਚੀ ਜਾਂਦੀ ਹੈ। ਸੁਬਾਹ ਦਾ ਸਾਗ ਧਰਿਆ ਵਾ ਸੀ ਆਪਣਾ ਤੇ ਹੁਣ ਆਪਾਂ ਚੁੱਲ੍ਹਾ ਕਰ ਲਿਆ ਸੀ ਫਰੀ। ਆਪਾਂ ਕਿਹਾ ਚਲੋ ਆਪਾਂ ਪੰਜੀਰੀ ਬਣਾ ਲੈਂਦੇ ਹਾਂ। ਇਹ ਤੋਂ ਬਾਅਦ ਬਣਾਵਾਂਗੇ ਪਾਟੇ ਦੀ। ਪਹਿਲਾਂ ਆਪਾਂ ਹੁਣ ਬਣਾ ਲਈਏ ਵੇਸਣ, ਫਿਰ। ਲਓ ਜੀ, ਆਪਣਾ ਹੁਣ ਵੇਸਣ ਭੁੱਜੀ ਜਾਂਦਾ ਵਾ, ਇੱਧਰ ਅੱਗ ਮੱਚੀ ਜਾਂਦੀ ਆ। ਆਹ ਦੇਖੋ। ਠੀਕ ਹੈ ਜੀ, ਆਪਣੀ ਕੜਾਹੀ ਛੋਟੀ ਪੰਜੀਰੀ ਵਾਸਤੇ ਲਈ ਹੋਈ ਆ। ਇੱਕ ਇਹਦੀ ਡਬਲ ਆ, ਉਹ ਆਪਾਂ ਖੋਆ ਬਣਾਉਣੇ ਹੁੰਦੇ ਆ। ਇਹ ਬਸ ਐਡਾ ਕੁ ਸਾਈਜ਼ ਆਪਣੇ ਪੰਜੀਰੀ ਵਾਸਤੇ ਆ। ਹਾਂਜੀ, ਇਹਦੇ 'ਚ ਬਣ ਜਾਂਦੀ ਹੋਊਗੀ 4-5 ਕਿੱਲੋ ਘਿਓ ਦੀ ਤਾਂ। ਵੈਸੇ ਆਪਣੇ ਕੋਲ ਤਾਂ ਕਿੱਲੋ ਘਿਓ ਤੇ ਕਿੱਲੋ ਕੁ ਸਮਾਨ ਆ, ਥੋੜ੍ਹਾ ਵਾ। ਲਓ ਜੀ, ਪੰਜੀਰੀ ਆਪਣੀ, ਸਮਾਨ ਆਪਾਂ ਸਾਰਾ ਪਾ ਲਿਆ ਵਿੱਚ, ਇਸ ਤਰ੍ਹਾਂ ਬਣ ਕੇ ਤਿਆਰ ਹੋ ਗਈ। ਦੇਖੋ। ਪਾ ਲਿਆ, ਚੰਗੀ ਤਰ੍ਹਾਂ ਹਿਲਾ ਤਾ, ਆਪਾਂ ਸਮਾਨ ਆਪਾਂ ਰੱਖ ਲਿਆ ਦੂਜੀ ਪੰਜੀਰੀ ਵਾਸਤੇ। ਤੇ ਬਸ ਇੰਨੇ ਆਪਾਂ ਪੱਲ ਮਖਾਣੇ ਤਾਂ ਥੋੜ੍ਹੇ ਜਿਹੇ ਆਪਾਂ ਹੋਰ ਪਾ ਲਈਏ। ਤੇ ਆਪਾਂ ਪੰਜੀਰੀ ਆਪਣੀ ਬਣ ਗਈ ਆ, ਦੇਖੋ ਜੀ। ਲਓ ਜੀ, ਹੁਣ ਆਪਾਂ ਨਾ ਚੰਗੀ ਤਰ੍ਹਾਂ ਹਿਲਾ ਲਈਏ, ਫਿਰ ਦਿਖਾਉਣੀ ਆ। ਲਓ ਜੀ, ਆਪਾਂ ਹੁਣ ਕਿਚਨ 'ਚ ਰੱਖ ਲਈ ਪੰਜੀਰੀ ਤੇ ਆਪਾਂ ਭਰ ਲਿਆ ਡੱਬਾ। ਲਓ, ਤੇ ਬਣ ਕੇ ਤਿਆਰ ਆ। ਤੇ ਪਤਾ ਵੀ ਨਹੀਂ ਚੱਲਦੀ ਹਵਾ ਵੀ ਲੱਗ ਰਹੀ। ਹੁਣ ਆਪਾਂ ਪਾਉਣ ਲੱਗੇ ਅਚਾਰ। ਦੇਖੋ ਜੀ, ਇਹ ਆਪਣਾ ਅਚਾਰ ਪਾਣੀ ਬਣਾਉਣੀ ਆ। ਔਲੇ, ਔਲੇ ਵਿੱਚ ਆਪਾਂ ਗਾਜਰਾਂ, ਕਿਉਂਕਿ ਸਾਗ ਨਾਲ ਗਾਜਰਾਂ ਬਹੁਤ ਟੇਸਟੀ ਲੱਗਦੀਆਂ, ਮਿਰਚਾਂ, ਅਦਰਕ। ਇਹਦੇ ਵਿੱਚ ਪਾਵਾਂਗੇ ਜਮੈਣ ਹਲਦੀ ਤੇ ਲੂਣ। ਇਹ ਚੀਜ਼ਾਂ ਆਪਾਂ ਬਣਾ ਕੇ ਤਿਆਰ ਕਰਾਂਗੇ। ਤੇ ਆਪਾਂ ਇਹਨਾਂ ਨੂੰ ਬਣਾਉਣ ਵਾਸਤੇ ਕੋਈ ਡੱਬਾ ਤਿਆਰ ਕਰਦੇ ਹਾਂ। ਲਓ ਜੀ, ਹੁਣ ਆਪਣਾ ਅਚਾਰ ਬਣ ਗਿਆ, ਕਿਉਂਕਿ ਸਾਗ ਜਦੋਂ ਬਣਾਈਏ ਤਾਂ ਆਪਾਂ ਨੂੰ ਅਚਾਰ ਬਹੁਤ ਵਧੀਆ ਲੱਗਦਾ। ਇਹ ਕੀ ਚੱਕ ਲਿਆ? ਇਹ ਜਮੈਣ ਨਹੀਂ ਹੈਗੀ। ਇਹ ਕੀ ਚੀਜ਼ ਸੀ? ਕਾਲਾ ਲੂਣ, ਨਹੀਂ, ਚਿੱਟਾ ਲੂਣ, ਕਾਲਾ ਲੂਣ ਹੈ ਇਹ। ਤੇ ਆਪਣੀ ਜਮੈਣ ਆਹ ਪਈ ਉੱਪਰ, ਆਪਾਂ ਜਮੈਣ।
ਆਪਾਂ ਪਾਵਾਂਗੇ ਜਮੈਣ ਪਾ ਤੀ ਵਿੱਚ ਤੇ ਵਿੱਚ ਹੀ ਆਪਾਂ ਸਮਾਨ ਪਾ ਦਾਂਗੇ। ਦੇਖੋ ਜੀ, ਆਪਾਂ ਨਾ ਔਲੇ ਤੇ ਮਿਰਚਾਂ ਸਾਰੀਆਂ ਚੀਜ਼ਾਂ ਇਕੱਠੀਆਂ ਹੀ ਪਾਉਣੇ ਹੁੰਦੇ ਆ। ਤੇ ਮੈਂ ਕਦੇ ਉਬਾਲੇ ਨਹੀਂ ਔਲੇ, ਬਸ ਆਈਂ ਅਚਾਰ ਪਾਉਣੇ ਹੁੰਦੇ। ਦੇਖੋ, ਤੇ ਜਮਾਂ ਪੋਲੇ ਆਪਾਂ ਕਰ ਲਾਂਗੇ ਇਹਨੂੰ। ਤੇ ਆ ਵੇਖੋ, ਆਏਂ ਔਲੇ ਡਬਲ ਨਾ ਵੱਡੇ ਆਉਂਦੇ ਆ, ਬਸ ਆਪਾਂ ਇਹਨੂੰ ਆਏਂ ਵਿੱਚ ਇਹਨਾਂ 'ਚ ਪੋਲੇ ਕਰ ਲੈਣੇ ਆ। ਮੈਨੂੰ ਬਹੁਤ ਹੈਰਾਨ ਮੰਨ ਜਾਂਦੀ ਹੈ ਨਾ, ਕਹਿੰਦੇ ਤੁਸੀਂ ਕਿਵੇਂ ਨਹੀਂ ਆਇਆ ਔਲੇ ਤੇ ਪੋਲੇ ਹੋ ਜਾਂਦੇ, ਉਬਾਲੇ ਤੋਂ ਬਿਨਾਂ ਨਹੀਂ ਹੁੰਦੇ। ਨਹੀਂ ਜੀ, ਆਪਾਂ ਤਾਂ ਬਿਨਾਂ ਉਬਾਲਿਆਂ ਤੋਂ ਹੀ ਇਹਨੂੰ ਪੋਲੇ ਪੋਲੇ ਕਰ ਲੈਂਦੇ ਹੁੰਦੇ ਆ। ਲਓ, ਤੇ ਆਪਾਂ ਹੁਣ ਦੇਖੋ ਜੀ, ਚਲੋ ਵੀਡੀਓ ਪਰ ਜ਼ਿਆਦਾ ਲੰਮੀ ਹੋ ਜੂਗੀ ਨਾ, ਤੇ ਬਸ ਆਪਾਂ ਅਚਾਰ ਪਾ ਲਈਏ ਤੇ ਫਿਰ ਆਪਣੀ ਧਾਰ ਦਾ ਟਾਈਮ ਹੋ ਗਿਆ, ਧਾਰ ਚੋਈਏ ਤੇ ਸਾਰਾ ਦਿਨ ਹੀ ਕੰਮ ਮੁੱਕਦੇ ਹੈਗੇ। ਲਓ ਜੀ, ਚਲੋ ਜੀ, ਆਪਾਂ ਹੁਣ ਵੀਡੀਓ ਤੇ ਕਰਨ ਲੱਗੇ ਐਂਡ। ਤੇ ਬਹੁਤ ਧੰਨਵਾਦ ਤੁਹਾਡਾ। ਵੀਡੀਓ ਨੂੰ ਵੱਧ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਦੱਸਿਆ ਕਰੋ ਸਾਡੀਆਂ ਵੀਡੀਓ ਤੁਹਾਨੂੰ ਕਿੱਦਾਂ ਦੀਆਂ ਲੱਗਦੀਆਂ। ਕੋਈ ਗੱਲ ਨਹੀਂ, ਆਪਾਂ ਐਂ ਵੀ ਨਾਲ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਿਆ ਕਰਾਂਗੇ। ਲਓ ਜੀ, ਠੀਕ ਆ, ਬਹੁਤ ਧੰਨਵਾਦ ਮੇਰੀਆਂ ਭੈਣਾਂ ਦਾ ਮੈਨੂੰ ਇੰਨਾ ਪਿਆਰ ਦੇਣ ਨੂੰ। ਠੀਕ ਆ।